ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲਬਾਤ ਕਰਨ ਵਾਲੇ ਹਾਂ ਕਿ ਜੇਕਰ ਤੁਹਾਡੇ ਵੀ ਮਨ ਵਿੱਚ ਕੋਈ ਕੀਤੇ ਕਰਾਏ ਦਾ ਜਾਦੂ ਟੂਣਿਆਂ ਦਾ ਡਰ ਸਤਾ ਰਿਹਾ ਹੈ, ਤਾਂ ਤੁਸੀਂ ਇਸ ਵੀਡੀਓ ਨੂੰ ਪੂਰਾ ਹੀ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਤੁਹਾਡੇ ਵੀ ਮਨ ਵਿੱਚੋਂ ਸਾਰੇ ਹੀ ਡਰ ਖਤਮ ਹੋ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜਿਨ੍ਹਾਂ ਦੇ ਮਨ ਵਿੱਚ ਬਹੁਤ ਹੀ ਦਿਨ ਤਿਉਹਾਰ ਤੇ ਕੀਤੇ ਕਰਾਏ ਦਾ ਜਾਦੂ ਟੂਣਿਆਂ ਦਾ ਡਰ ਸਤਾ ਰਿਹਾ ਹੁੰਦਾ ਹੈ, ਤਾਂ ਆਪਾਂ ਉਹਨਾਂ ਨੂੰ ਇਸ ਜੰਤਰ ਮੰਤਰ ਜਾਦੂ ਟੂਣਿਆਂ ਤੋਂ, ਕਾਲੇ ਇਲਮ ਤੋਂ ਰੱਖਿਆ ਦੇ ਲਈ ਪਾਠ ਦੱਸਣ ਵਾਲੇ ਹਾਂ ਜੀ। ਅਤੇ ਪਾਠ ਦੇ ਨਾਲ-ਨਾਲ ਇੱਕ ਸ਼ਬਦ ਦਾ ਜਾਪ ਕਰਨਾ ਹੈ। ਇਸ ਦਾ ਜਾਪ ਕਰਨ ਦੇ ਨਾਲ ਤੁਹਾਡਾ ਕੋਈ ਵੀ ਕੁਝ ਵਿਗਾੜ ਨਹੀਂ ਸਕਦਾ, ਤੁਹਾਡੀ ਹਰ ਥਾਂ ਤੇ ਰੱਖਿਆ ਹੋ ਜਾਵੇਗੀ। ਜੰਤਰ ਮੰਤਰ ਜਾਦੂ ਟੂਣਾ ਕੁਝ ਵੀ ਵਿਗਾੜ ਨਹੀਂ ਸਕੇਗਾ। ਇਸ ਲਈ ਅੱਜ ਦੀ ਵੀਡੀਓ ਨੂੰ ਤੁਸੀਂ ਪੂਰਾ ਹੀ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ ਤੇ ਸਮਝ ਲੈਣਾ। ਕਦੇ ਜਦੋਂ ਵੀ ਅਸੀਂ ਸਾਧ ਸੰਗਤ ਜੀ, ਜਦੋਂ ਵੀ ਕੋਈ ਤਿਉਹਾਰ ਆਉਂਦਾ ਹੈ, ਅਕਸਰ ਹੀ ਗਲੀ ਮੁਹੱਲਿਆਂ ਤੇ ਚੌਂਕਾਂ ਦੇ ਵਿੱਚ ਸਾਨੂੰ ਕਈ ਤਰ੍ਹਾਂ ਦੇ ਪਖੰਡ ਵੇਖਣ ਨੂੰ ਮਿਲ ਜਾਂਦੇ ਹਨ। ਕਿਸੇ ਨੇ ਨਿੰਬੂ ਮਿਰਚਾਂ ਸੁੱਟੀਆਂ ਹੁੰਦੀਆਂ ਹਨ, ਕਿਸੇ ਨੇ ਸੰਧੂਰ ਤੇ ਕਿਸੇ ਨੇ ਬੂਹੇ ਦੇ ਅੱਗੇ ਰੰਗਦਾਰ ਚੌਲਾਂ ਦਾ ਪਾਊਡਰ ਸੁੱਟਿਆ ਹੁੰਦਾ ਹੈ, ਜਾਂ ਕਈ ਲੋਕ ਤਾਂ ਝਾੜੂ ਹੀ ਖਿਲਾਰ ਦਿੰਦੇ ਹਨ। ਕਿਉਂਕਿ ਕਈ ਲੋਕ ਅਜਿਹੇ ਹੁੰਦੇ ਹਨ ਜਿਨ੍ਹਾਂ ਦੇ ਨਾ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਸੁੱਖ ਸ਼ਾਂਤੀ ਹੁੰਦੀ ਹੈ ਤੇ ਨਾ ਹੀ ਉਹ ਦੂਸਰਿਆਂ ਦੀ ਸੁੱਖ ਸ਼ਾਂਤੀ ਨੂੰ ਵੇਖ ਕੇ ਹੀ ਜਰਦੇ ਹਨ। ਉਹ ਦੂਸਰਿਆਂ ਦੀ ਜ਼ਿੰਦਗੀ ਦੀ ਸੁੱਖ ਸ਼ਾਂਤੀ ਨੂੰ ਭੰਗ ਕਰਨ ਦੇ ਲਈ, ਉਹ ਦੂਸਰਿਆਂ ਦੇ ਘਰ ਵਿੱਚ ਅਸ਼ਾਂਤੀ ਫੈਲਾਉਣ ਦੇ ਲਈ, ਉਹਨਾਂ ਨੂੰ ਦੁਖੀ ਕਰਨ ਵਿੱਚ ਲੱਗੇ ਰਹਿੰਦੇ ਹਨ। ਕਈ ਤਰ੍ਹਾਂ ਦੇ ਕਰਮ ਕਾਂਡ ਕਰਦੇ ਹਨ, ਕਿਉਂਕਿ ਉਹਨਾਂ ਮਨੁੱਖਾਂ ਦੀ ਸੋਚ ਜਿਹੜੀ ਹੁੰਦੀ ਹੈ ਉਹ ਬਹੁਤ ਮਾੜੀ ਹੁੰਦੀ ਹੈ ਤੇ ਆਪਣੀ ਮਾੜੀ ਸੋਚ ਦੇ ਕਾਰਨ ਹਮੇਸ਼ਾ ਦੂਸਰਿਆਂ ਬਾਰੇ ਮਾੜਾ ਹੀ ਸੋਚਦੇ ਹਨ ਅਤੇ ਮਾੜੇ ਕਰਮ ਦੇ ਲਈ ਹਰ ਤਰ੍ਹਾਂ ਦਾ ਪਖੰਡਵਾਦ ਕਰਮਕਾਂਡ ਕਰਦੇ ਹੀ ਰਹਿੰਦੇ ਹਨ। ਤੇ ਜਦੋਂ ਵੀ ਦਿਨ ਤਿਉਹਾਰ ਆਉਂਦਾ ਹੈ ਤਾਂ ਅਜਿਹੇ ਵਿੱਚ ਉਹਨਾਂ ਦੀਆਂ ਜਿਹੜੀਆਂ ਹਰਕਤਾਂ ਕਰਨੀਆਂ ਲਾਜ਼ਮੀ ਹੋ ਜਾਂਦੀਆਂ ਹਨ। ਉਹ ਇਹਨਾਂ ਹੀ ਹਰਕਤਾਂ ਦੇ ਕਾਰਨ ਕਈ ਮਨੁੱਖਾਂ ਦੇ ਮਨ ਵਿੱਚ ਵਿਚਾਰ ਮਾੜੇ ਚੱਲਣੇ ਸ਼ੁਰੂ ਹੋ ਜਾਂਦੇ ਹਨ, ਕਿਉਂਕਿ ਕਈ ਮਨੁੱਖ ਇਹਨਾਂ ਚੀਜ਼ਾਂ ਤੇ ਬੜਾ ਵਿਸ਼ਵਾਸ ਕਰਦੇ ਹਨ ਜੋ ਬਾਣੀ ਤੋਂ ਸੱਖਣੇ ਹੁੰਦੇ ਹਨ, ਜੋ ਬਾਣੀ ਪੜ੍ਹਦੇ ਹੀ ਨਹੀਂ, ਉਹ ਇਹਨਾਂ ਚੀਜ਼ਾਂ ਤੇ ਜ਼ਿਆਦਾ ਵਿਸ਼ਵਾਸ ਰੱਖਦੇ ਹਨ। ਉਹ ਜਲਦੀ ਫਿਰ ਡਰ ਵੀ ਜਾਂਦੇ ਹਨ। ਉਹ ਜਦੋਂ ਇਸ ਤਰ੍ਹਾਂ ਦਾ ਕੋਈ ਵੀ ਪਖੰਡ ਵੇਖਦੇ ਹਨ, ਕੋਈ ਚੌਂਕ ਦੇ ਵਿੱਚ ਕੋਈ ਹੋਇਆ ਹੋਵੇ, ਜਿਵੇਂ ਇੱਧਰ ਉੱਧਰ ਬੋਕਰਾਂ ਖਿਲਰੀਆਂ ਹੋਣ ਜਾਂ ਸੰਧੂਰ ਹੋਵੇ, ਜਾਂ ਉਹ ਉਸ ਉੱਪਰੋਂ ਕਿਤੇ ਲੰਘ ਵੀ ਜਾਣ, ਤੇ ਉਹਨਾਂ ਦੇ ਮਨ ਵਿੱਚ ਡਰ ਪੈਦਾ ਹੋ ਜਾਂਦਾ ਹੈ, ਬਸ ਹੁਣ ਮੇਰੇ ਨਾਲ ਤਾਂ ਕੁਝ ਨਾ ਕੁਝ ਮਾੜਾ ਹੋ ਜਾਵੇਗਾ, ਕਿਉਂਕਿ ਮੈਂ ਟੂਣਾ ਟੱਪ ਗਿਆ ਹਾਂ।
ਹੁਣ ਮੇਰੇ ਉੱਤੇ ਕਿਸੇ ਮਾੜੀ ਸ਼ਕਤੀ ਦਾ ਵਾਸ ਹੋ ਜਾਵੇਗਾ। ਇਹ ਡਰ ਉਹਨਾਂ ਦੇ ਮਨ ਵਿੱਚ ਬੈਠ ਜਾਂਦਾ ਹੈ ਅਤੇ ਫਿਰ ਇਸ ਡਰ ਦੇ ਕਾਰਨ ਹੀ ਉਹ ਤਿਉਹਾਰ ਨੂੰ ਪੂਰਾ ਮਨਾ ਹੀ ਨਹੀਂ ਪਾਉਂਦੇ, ਆਪਣੇ ਕਈ ਕੰਮ ਵਿਗਾੜ ਲੈਂਦੇ ਹਨ। ਪਰ ਜੋ ਬਾਣੀ ਪੜ੍ਹਦੇ ਹਨ, ਡਰ ਤੋਂ ਰਹਿਤ ਹੁੰਦੇ ਹਨ, ਕਰਮ ਕਾਂਡਾਂ ਤੋਂ ਬਿਲਕੁਲ ਵੀ ਨਹੀਂ ਡਰਦੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਕੋਈ ਵੀ ਜਾਦੂ ਮੰਤਰ, ਕੋਈ ਵੀ ਸੰਧੂਰ ਦੀ ਡੱਬੀ, ਕੋਈ ਨਿੰਬੂ ਮਿਰਚਾਂ, ਕੋਈ ਰੰਗਦਾਰ ਚੌਲਾਂ ਦੀ ਡੱਬੀ ਉਹਨਾਂ ਦਾ ਕੁਝ ਵਿਗਾੜ ਹੀ ਨਹੀਂ ਸਕਦੀ, ਕਿਉਂਕਿ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਦੇ ਹਾਂ। ਮੇਰੇ ਨਾਲ ਮੇਰੇ ਗੁਰੂ ਦਾ ਪਹਿਰਾ ਹੈ। ਮੇਰੇ ਗੁਰੂ ਨਾਨਕ ਪਾਤਸ਼ਾਹ ਜੀ, ਮੇਰੇ ਕਲਗੀਧਰ ਪਾਤਸ਼ਾਹ ਜੀ ਹਰ ਵੇਲੇ ਮੇਰੀ ਰੱਖਿਆ ਕਰ ਰਹੇ ਹਨ। ਉਹ ਨਾ ਤਾਂ ਇਹਨਾਂ ਚੀਜ਼ਾਂ ਬਾਰੇ ਸੋਚਦੇ ਹਨ ਅਤੇ ਨਾ ਹੀ ਇਹਨਾਂ ਚੀਜ਼ਾਂ ਤੋਂ ਕਦੇ ਡਰਦੇ ਹਨ। ਉਹ ਡਰ ਰਹਿਤ ਹੁੰਦੇ ਹਨ। ਪਰ ਜੋ ਬਾਣੀ ਨਹੀਂ ਪੜ੍ਹਦੇ, ਉਹਨਾਂ ਦੇ ਉੱਤੇ ਡਰ ਹਾਵੀ ਹੋ ਜਾਂਦਾ ਹੈ ਤੇ ਇਸ ਕਰਕੇ ਜਿਨ੍ਹਾਂ ਨੂੰ ਵੀ ਇਹ ਡਰ ਲੱਗਦਾ ਹੈ, ਦਿਨ ਤਿਉਹਾਰ ਵਾਲੇ ਦਿਨ ਉਹ ਡਰਦੇ ਹਨ ਕਿ ਸਾਡੇ ਉੱਤੇ ਕੋਈ ਜਾਦੂ ਟੂਣਾ ਨਾ ਕਰ ਦੇਵੇ, ਸਾਡੇ ਤੇ ਕੋਈ ਕਾਲਾ ਇਲਮ ਨਾ ਕਰ ਦੇਵੇ। ਕਈ ਮਾਵਾਂ ਕੀ ਕਰਦੀਆਂ ਹਨ ਕਿ ਉਹ ਦਿਨ ਤਿਉਹਾਰਾਂ ਦੇ ਦਿਨ ਆਪਣੇ ਬੱਚਿਆਂ ਨੂੰ ਕੇਸੀ ਇਸ਼ਨਾਨ ਤੱਕ ਨਹੀਂ ਕਰਵਾਉਂਦੀਆਂ। ਉਹ ਕਹਿੰਦੀਆਂ ਹਨ ਕਿ ਕੋਈ ਵਾਲ ਕੱਟ ਦੇਵੇਗਾ। ਕੇਸਾਂ ਦੀ ਸੰਭਾਲ ਕਰਦੀਆਂ ਹੀ ਰਹਿੰਦੀਆਂ ਹਨ। ਕੇਸਾਂ ਦਾ ਸਤਿਕਾਰ ਕਰਨਾ ਗੁਰਸਿੱਖ ਦਾ ਤਾਂ ਸਭ ਤੋਂ ਪਹਿਲਾ ਫਰਜ਼ ਹੈ, ਕਿਉਂਕਿ ਕੇਸ ਮੇਰੇ ਕਲਗੀਧਰ ਪਾਤਸ਼ਾਹ ਜੀ ਦੀ ਮੋਹਰ ਹਨ। ਪਰ ਜੇਕਰ ਬਾਣੀ ਪੜ੍ਹਦੇ ਹੋ ਤਾਂ ਇਸ ਡਰ ਨੂੰ ਮਨ ਵਿੱਚੋਂ ਕੱਢ ਦਿਓ ਕਿ ਤੁਹਾਡੇ ਕੋਈ ਕੇਸ ਕੱਟ ਲਵੇਗਾ ਤਾਂ ਤੁਹਾਡਾ ਕੁਝ ਵਿਗੜ ਜਾਵੇਗਾ, ਕਿਉਂਕਿ ਬਾਣੀ ਪੜ੍ਹਨ ਵਾਲੇ ਮਨੁੱਖ ਦੇ ਕੇਸ ਕੱਟਿਆਂ ਬਾਣੀ ਪੜ੍ਹਨ ਵਾਲਾ ਦਾ ਕੁਝ ਵੀ ਨਹੀਂ ਵਿਗਾੜ ਸਕਦੇ। ਪਰ ਕਿਸੇ ਮਾੜੀ ਸੋਚ ਰੱਖ ਕੇ, ਮਾੜੀ ਬਿਰਤੀ ਕਾਰਨ ਕੇਸ ਕੱਟੇ ਹੋਣ, ਉਸੇ ਦਾ ਕੁਝ ਵੀ ਬਚਦਾ ਨਹੀਂ। ਇਹ ਗੱਲ ਗੁਰੂ ਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ। ਬਾਣੀ ਪੜ੍ਹਨ ਵਾਲੇ ਜਾਂ ਗੁਰਸਿੱਖ ਆਪਣੇ ਆਪ ਕੇਸ ਕੱਟਣ ਤੋਂ ਬਚੋ, ਆਪਣੇ ਕੇਸਾਂ ਦੀ ਸੰਭਾਲ ਕਰਨੀ ਸਿੱਖ ਲਓ, ਕੇਸਾਂ ਦਾ ਸਤਿਕਾਰ ਕਰਨਾ ਸਿੱਖੋ। ਕਦੇ ਵੀ ਕੇਸਾਂ ਨੂੰ ਆਪ ਕੈਂਚੀ ਨਹੀਂ ਲਗਾਉਣੀ ਚਾਹੀਦੀ। ਪਰ ਜੇਕਰ ਕੋਈ ਮਾੜੀ ਬਿਰਤੀ ਦੇ ਕਾਰਨ, ਮਾੜੀ ਸੋਚ ਦੇ ਕਾਰਨ ਜਾਂ ਤੁਹਾਡਾ ਮਾੜਾ ਕਰਨ ਦੇ ਇਰਾਦੇ ਦੇ ਨਾਲ ਤੁਹਾਡੇ ਕੇਸ ਕੱਟ ਲੈਂਦਾ ਹੈ ਤਾਂ ਤੁਹਾਨੂੰ ਬਿਲਕੁਲ ਵੀ ਡਰਨ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਤੁਹਾਡੀ ਰੱਖਿਆ ਕਰਨ ਵਾਲੇ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ, ਕਲਗੀਧਰ ਪਾਤਸ਼ਾਹ ਜੀ ਨੇ ਇਸੇ ਕਰਕੇ ਇਹੋ ਜਿਹੀਆਂ ਚਿੰਤਾਵਾਂ ਛੱਡਣ ਲਈ ਕਿਹਾ ਹੈ। ਬਸ ਬਾਣੀ ਪੜ੍ਹਨੀ ਹੈ, ਬਾਣੀ ਦੇ ਨਾਲ ਤੁਹਾਡੀਆਂ ਸਾਰੀਆਂ ਚਿੰਤਾਵਾਂ ਦੂਰ ਹੋ ਜਾਣਗੀਆਂ। ਕੋਈ ਵੀ ਮਾੜੀ ਤਾਕਤ, ਕੋਈ ਵੀ ਮਾੜੀ ਸ਼ਕਤੀ ਤੁਹਾਡਾ ਕੁਝ ਨਹੀਂ ਵਿਗਾੜ ਸਕਦੀ। ਚਾਹੇ ਤੁਸੀਂ ਅਜਿਹੇ ਟੂਣਿਆਂ ਦੇ ਉੱਤੋਂ ਸੱਤ ਸੱਤ ਵਾਰ ਟੱਪ ਜਾਓ, ਕੋਈ ਤੁਹਾਡਾ ਵਿਗਾੜ ਕੁਝ ਵੀ ਨਹੀਂ ਸਕੇਗਾ। ਇਹ ਗੁਰੂ ਦੇ ਉੱਪਰ ਭਰੋਸਾ ਰੱਖ ਕੇ ਕਹਿ ਰਹੇ ਹਾਂ, ਕਿਉਂਕਿ ਇਨਸਾਨ ਨੂੰ ਇਨਸਾਨ ਦੇ ਅੰਦਰ ਦਾ ਡਰ ਮਾਰਦਾ ਹੈ ਤੇ ਬਾਣੀ ਸਾਡੇ ਅੰਦਰ ਦੇ ਡਰ ਨੂੰ ਕੱਟਦੀ ਹੈ। ਬਾਣੀ ਪੜ੍ਹਨ ਵਾਲਿਆਂ ਨੂੰ ਸਿਰਫ ਵਾਹਿਗੁਰੂ ਅਕਾਲ ਪੁਰਖ ਜੀ ਦਾ ਹੀ ਡਰ ਹੁੰਦਾ ਹੈ, ਬਾਕੀ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ ਉਹਨਾਂ ਦੇ ਆਸ-ਪਾਸ ਭਟਕਦਾ।
ਜੇਕਰ ਤੁਸੀਂ ਬਾਣੀ ਪੜ੍ਹਦੇ ਹੋ ਤਾਂ ਵਧਾਈ ਦੇ ਪਾਤਰ ਹੋ। ਜੇਕਰ ਬਾਣੀ ਨਹੀਂ ਪੜ੍ਹਦੇ, ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਿਆ ਕਰੋ। ਜਿਨ੍ਹਾਂ ਦੇ ਮਨ ਵਿੱਚ ਇਹ ਜਾਦੂ ਟੂਣੇ ਦਾ ਜਾਂ ਦਿਨ ਤਿਉਹਾਰ ਤੇ ਕੀਤੇ ਕਰਾਏ ਦਾ ਡਰ ਹੈ ਕਿ ਉਹਨਾਂ ਦੇ ਉੱਪਰ ਕੋਈ ਕੁਝ ਕਰ ਨਾ ਦੇਵੇ, ਉਹਨਾਂ ਨੇ ਜੋ ਨਿਤਨੇਮ ਵੀ ਕਰਨਾ ਹੈ ਉਹ ਜ਼ਰੂਰ ਕਰਨਾ ਹੈ। ਚਾਹੇ ਪੰਜ ਬਾਣੀਆਂ ਪੜ੍ਹਦੇ ਹੋ, ਚਾਹੇ ਤੁਸੀਂ ਜਪਜੀ ਸਾਹਿਬ ਦਾ ਪਾਠ ਕਰਦੇ ਹੋ, ਉਹਨਾਂ ਨੇ ਆਪਣੇ ਨਿਤਨੇਮ ਤੋਂ ਇਲਾਵਾ ਇੱਕ ਜਾਪ ਸਾਹਿਬ ਦਾ ਪਾਠ ਅਲੱਗ ਤੋਂ ਕਰਨਾ ਹੈ। ਜਾਪ ਸਾਹਿਬ ਦੀ ਬਾਣੀ ਮੇਰੇ ਕਲਗੀਧਰ ਪਾਤਸ਼ਾਹ ਜੀ ਦੀ ਬਖਸ਼ਿਸ਼ ਹੈ। ਉਹ ਹਰੇਕ ਤਰ੍ਹਾਂ ਦੀ ਮਾੜੀ ਸ਼ਕਤੀ ਤੋਂ ਸਾਡੀ ਰੱਖਿਆ ਕਰਦੀ ਹੈ। ਇਸ ਕਰਕੇ ਜਦੋਂ ਜਾਪ ਸਾਹਿਬ ਪੜ੍ਹੋਗੇ ਤਾਂ ਤੁਹਾਡੇ ਮਨ ਦੇ ਹਰੇਕ ਤਰ੍ਹਾਂ ਦੇ ਡਰ ਦੂਰ ਹੋ ਜਾਣਗੇ। ਉਸ ਤੋਂ ਬਾਅਦ ਸ਼ਬਦ ਦਾ ਜਾਪ ਕਰਨਾ ਹੈ। ਬਿਲਾਵਲ ਮਹੱਲਾ ਪੰਜਵਾਂ। ਤਾਤੀ ਵਾਉ ਨ ਲੱਗਈ, ਪਾਰ ਬ੍ਰਹਮ ਸ਼ਰਣਾਈ, ਚੌਗਿਰਦ ਹਮਾਰੇ RAM ਕਰ, ਦੁਖ ਲੱਗੇ ਨਾ ਭਾਈ। ਜੇਕਰ ਇਹ ਸਾਰੇ ਸ਼ਬਦ ਦਾ ਜਾਪ ਕਰ ਸਕਦੇ ਹੋ ਤਾਂ ਸਾਰੇ ਸ਼ਬਦ ਦਾ ਜਾਪ ਕਰਨਾ ਹੈ, ਕਿਉਂਕਿ ਇਹ ਸ਼ਬਦ ਤੁਹਾਡੀ ਰੱਖਿਆ ਕਰੇਗਾ। ਮੇਰੇ ਗੁਰੂ ਨਾਨਕ ਪਾਤਸ਼ਾਹ ਜੀ, ਕਲਗੀਧਰ ਪਾਤਸ਼ਾਹ ਜੀ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਤੁਹਾਡੀ ਹਰ ਸਥਾਨ ਤੇ ਰੱਖਿਆ ਕਰਨਗੇ। ਤੁਹਾਡਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਇਸ ਕਰਕੇ ਬਾਣੀ ਪੜ੍ਹਦੇ ਹੋ ਤਾਂ ਬਾਣੀ ਉੱਤੇ ਭਰੋਸਾ ਵੀ ਰੱਖਿਆ ਕਰੋ, ਕਿਉਂਕਿ ਬਾਣੀ ਪੜ੍ਹਨ ਵਾਲਿਆਂ ਦੇ ਹਮੇਸ਼ਾ ਹੀ ਗੁਰੂ ਨਾਨਕ ਪਾਤਸ਼ਾਹ ਜੀ ਅੰਗ ਸੰਗ ਰਹਿੰਦੇ ਹਨ। ਹਰ ਥਾਂ ਤੇ ਉਹਨਾਂ ਦੇ ਨਾਲ ਸਹਾਈ ਹੋ ਜਾਂਦੇ ਹਨ। ਜੋ ਵੀ ਮੇਰੇ ਵੀਰ ਭੈਣ ਕਹਿੰਦੇ ਹਨ ਕਿ ਸਾਨੂੰ ਜਾਪ ਸਾਹਿਬ ਦੀ ਬਾਣੀ ਦਾ ਸ਼ੁੱਧ ਉਚਾਰਨ ਨਹੀਂ ਆਉਂਦਾ, ਇਸ ਕਰਕੇ ਬਾਣੀ ਨਹੀਂ ਪੜ੍ਹਦੇ, ਤਾਂ ਉਹ ਇਸ ਸ਼ਬਦ ਦਾ ਜਾਪ ਹੀ ਕਰ ਲੈਣ ਜਾਂ ਫਿਰ ਮੂਲ ਮੰਤਰ ਦਾ ਹੀ ਜਾਪ ਕਰ ਲੈਣ, ਤਾਂ ਵੇਖ ਲੈਣਾ ਕਿ ਪਰਮਾਤਮਾ ਜੀ ਉਹਨਾਂ ਦੀ ਹਰ ਥਾਂ ਤੇ ਰੱਖਿਆ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।